ਇੱਕ ਵੀ ਕੋਈ ਕਹੇ ਇੱਕ ਵੀ ਕੋਈ ਕਹੇ ਮੈਂ ਹੁਣ ਜਾਣ ਦਿੰਦਾ ਉਹਦੇ ਭਰਾ ਲਈ ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਣ ਆਸਟੰਮ ਗੋਲੀ ਮਰਵਾ ਦੂੰ ਉਹਦੇ ਭਰਾ ਲਈ ਮੇਰ ਨਾਲ ਪਿਆਰ ਸੀ ਮੈਂ ਗਲਤ ਨਹੀਂ ਹੈਗਾ ਮੈਂ ਜਜ਼ਬਾਤੀ ਜ਼ਰੂਰ ਆ ਤਲੀਆਂ ਧੜਕੇ ਮੇਰੇ ਲਈ ਲੜਾ ਉਹ ਬੰਦਾ ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ ਚਲੋ ਬੋਲੋ ਦੀ ਸਟੇਜ ਚਲਾਓ ਵੀ ਥੋਕਾ ਨਹੀਂ ਹੈਗਾ ਕੋਈ ਪਾਣਾ ਸਿੱਧੂ ਇਹੋ ਜਿਹੇ ਬੰਦੇ ਆ ਦਾਲ ਚ ਬੱਠੇ ਆ ਵਜਨੇ ਮੈਨੂੰ ਤੋਂ ਮੈਨੂੰ ਗਲਤ ਕਰੇ ਮੈਂ ਗਲਤ ਬੋਲਾਂ ਮੈਂ ਗਲਤ ਬੋਲਾਂ ਸਾਰੀ ਸੰਗਤ ਕਰੇ ਮੈਂ ਗਲਤ ਬੋਲਾਂ ਮੈਂ ਗਲਤ ਨਹੀਂ ਬੋਲਿਆ ਬਾਈ ਜੀ ਮੈਂ ਉਹਦੇ ਤਲੀਆ ਧੜਕੇ ਲੜੂੰਗਾ ਯਾਰ ਰੌਲਾ ਨਹੀਂ ਗਲਤ ਨਹੀਂ ਹੈਗਾ ਪਾਨਾ ਸਿੱਧੂ ਪਾਨਾ ਸਿੱਧੂ ਗਲਤ ਨਹੀਂ ਹੈਗਾ ਇਹ ਪੰਜਾਬ ਦੀ ਨੌਜਵਾਨੀ ਮਾਰ ਰਹੀ ਹੈ ਇੱਥੇ ਆਪੇ ਨਹੀਂ ਤੁਪ ਕਰ ਯਾਰ ਬਾਈ ਤੁਪ ਕਰ ਆਪਾਂ ਕਹਾਂਗੇ ਇਹ ਤਾਂ ਪੁਲਿਸ ਦਾ ਚਾਹੁੰਦੀ ਹੈ ਕੋਈ ਸਦਾ ਇਸ ਵਕਤ ਪਾਨਾ ਸਿੱਧੂ ਤੇ ਕੁਝ ਪਾਰਟੀ ਦੇ ਬੰਦਿਆਂ ਨਾਲ ਥੋੜੀ ਬਹਿਸ ਹੋਈ ਹੈ ਇੱਕ ਬਹੁਤ ਇੱਥੇ ਚਿੰਤਾ ਦਾ ਵਿਸ਼ਾ ਹੈ ਕੁਝ ਆ ਗੱਲਾਂ ਨੂੰ ਲੈ ਕੇ ਬਹਿਸ ਹੋਈ ਹੈ ਆ ਸਾਥ ਰਹ ਰਹਿ ਆਪਣੇ ਬੰਦੇ ਰੋਜ਼ ਸਭ ਸਬਸਤ پھر ڏاڍو بھائی جي بھائی جي दे दे तो चाहते सारा भाना सिद्धू इस वक्त इस धरने च बहुत बहस हुई है इतना इस वक्त बहुत बहस हूँ हुई ਨਜ਼ਰ ਆ ਰਹੀ ਹੈ ਭਾਨਾ ਸਦੂ ਔਰ ਬਚਮਾਈ ਬਾਵਾ ਮੈਂ ਇੱਥੇ ਆ ਕੇ ਜਾ ਰਿਹਾ ਹਾਂ ਲਗਭਗ 40 45 ਸਾਲ ਦੀ ਉਮਰ ਮੇਰੇ ਜਿੰਨੀ ਉਮਰ ਕੋਈ ਨਹੀਂ ਬੈ ਜਾ ਤਾਣਾ ਤੂੰ ਬੈ ਜਾ ਰਹੇ ਜਾ ਕਰਾ ਗਰਾਮ ਕੋਈ ਜਾਂਦਾ ਹੈ ਬੋਲੋ ਜੀ ਬੋਲੋ ਸਿਆਸਤ ਆਪਣੀ ਜਗ੍ਹਾ ਨੂੰ ਤਮਸਾ ਤੋਂ ਪਰ ਦੇਖੋ ਇਹ ਚੱਲਦੀ ਰਹਿਣੀ ਤੇ ਪਹਿਲਾਂ ਪੀੜੀਆਂ ਤੋਂ ਸਿਆਸਤ ਚੱਲਦੀ ਆਈ ਸੀ ਅੱਗੀ ਵੀ ਚੱਲਦੀ ਰਹਿਣੀ ਹੈ ਫਿਰ ਉਹ ਨਹੀਂ ਹਕੂਮਤ ਪਰ ਸਰਕਾਰਾਂ ਆਹੀ ਤਾਂ ਚਾਹੁੰਦੀਆਂ ਹੁੰਦੀਆਂ ਨੇ ਜਿਹੜੀ ਅੱਜ ਦੀ ਸਰਕਾਰ ਆ ਸਾਡਾ ਭਰਾ ਭਾਗਾਂ ਨੂੰ ਤੇ ਬਾਕੀ ਆ ਉਹ ਕਹਿੰਦੇ ਆ ਪਰ ਮੈਂ ਇਹ ਤਾਂ ਕਹਿ ਨਹੀਂ ਚਾਹਣਾ ਉਹਦਿਆਂ ਦੇ ਵੋਟਾਂ ਪਈਆਂ ਨੇ ਨਾ ਆਪ ਵੀ ਪਾ ਗਈ ਜਿਹੜੀ ਸਰਕਾਰ ਆ ਮੈਂ ਵੀ ਉਹਨਾਂ ਤੇ ਇੱਕ ਸੀ ਮੈਂ ਤਾਂ 2 ਸਾਲ ਪਹਿਲੇ ਸਾਲ ਪਹਿਲਾਂ ਨਹੀਂ ਇਹ ਸਰਕਾਰ ਛੱਡੀ ਆ ਸੋ ਪਰ ਦੁੱਖ ਦੀ ਗੱਲ ਆ ਕਿਉਂਕਿ ਅੱਜ ਇੱਥੇ ਬਾਹਰ ਮੈਨੂੰ ਸਾਡੇ ਪੱਤਰਕਾਰ ਭਰਾ ਮਿਲੇ ਉਹ ਕਹਿੰਦੇ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ ਆਈਜੀ ਪਟਿਆਲਾ ਰੇਨ ਨੇ ਉਹ ਕਹਿੰਦੇ ਜੀ ਵੈਪਨ ਰਿਕਵਰ ਹੋਇਆ 25 ਦਿਨ ਪਹਿਲਾਂ ਵੈਪਨ ਕਹਿੰਦੇ ਲੁਧਿਆਣੇ ਲੈਣ ਗਏ ਆ ਪੱਤਰਕਾਰਾਂ ਨੇ ਸਵਾਲ ਪੁੱਛਿਆ ਆਈਜੀ ਨੂੰ ਕਿ ਆਈਜੀ ਸਾਹਿਬ ਫਿਰ ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ ਇਹ 25 ਦਿਨ ਪਹਿਲਾਂ ਵੈਪਨ ਲੈਣ ਗਏ ਆ ਉਹ ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ ਥੋੜਾ ਸਾਰੇ ਆ ਜਾਣਗੇ ਇੱਥੇ ਸੋ ਦੇਖੋ ਇਹ ਸਵਾਲ ਨੇ ਕਿਹੜੇ ਇਹ ਬੜੀ ਵੱਡੀ ਸ਼ੰਕਾ ਜ਼ਾਹਿਰ ਕਰਦੇ ਆ ਮੈਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਿਆ ਪਰ ਤੁਸੀਂ ਸਾਰੇ ਜਿੰਨੇ ਇੱਥੇ ਭਰਾ ਸੋਸ਼ਲ ਮੀਡੀਆ ਅੱਜ ਕੱਲ ਸੋਸ਼ਲ ਮੀਡੀਆ ਦੇ ਦੌਰ ਆ ਹਰ ਵਕਤ ਸੋਸ਼ਲ ਮੀਡੀਆ ਚ ਲਾਉਂਦਾ ਮੈਨੂੰ ਐ ਦੱਸੋ ਸਰਕਾਰ ਦੇ ਮੁੱਖ ਮੰਤਰੀ ਨੂੰ ਲੈ ਕੇ ਕਿਹੜੇ ਮੰਤਰੀ ਨੇ ਕਿਹੜੇ ਐਮਐਲ ਨੇ ਕਿਹੜੇ ਐਮਪੀ ਨੇ ਕੋਈ ਹਾ ਦਾ ਨਾਰਾ ਮਾਰਿਆ ਨਹੀਂ ਮਾਰਿਆ ਕੋਈ ਯਾਰ ਤੁਸੀਂ ਡੁੱਬ ਕੇ ਮਰਕੋ ਮੈਨੂੰ ਐ ਦੱਸੋ ਅਸੀਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਹੇ ਪਰ ਤੁਸੀਂ ਹਰ ਕਿਸੇ ਛੋੜੇ ਨੂੰ ਸੁਨੇਹਾ ਵੀ ਲਾ ਵੀ ਤੁਸੀਂ ਪੋਸਟ ਪਾ ਦਿੱਤੀ ਵੀ ਫਲਾਦੀ ਦੀ ਭੈਣ ਦਾ ਵਿਆਹ ਫਲਾਦੀ ਦੀ ਭੈਣ ਦੀ ਲਾਹ ਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਆ ਫਲਾਣੇ ਦੇ ਕਿਸੇ ਦੇ ਜੀ ਕਿਸੇ ਹੋਰ ਵਰਕਰ ਦਾ ਵਿਆਹ ਸੀ ਉੱਥੇ ਜਾ ਰਹੇ ਆ ਆ ਬਲਾਕਪੁਰ ਦਾ ਲਾਇਆ ਕੱਲ੍ਹ ਹੀ ਸਰਕਾਰ ਨੇ ਉਹਨਾਂ ਨੇ ਵੀ ਸਾਰੇ ਰਾਜ ਰਾਜ ਕੇ ਪੋਸਟਾਂ ਪਾ ਰਹੇ ਨੇ ਕਿਸੇ 1 ਲੀਟਰ ਨੇ ਕੋਈ ਹਾ ਦਾ ਨਾਰਾ ਮਾਰਿਆ ਸੋ ਇਹ ਗੱਲ ਬੜੇ ਦੁੱਖ ਦੀ ਆ ਤੇ ਇਹ ਗੱਲ ਭਰਾਵੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣੀ ਚਾਹਣਾ ਇਹ ਗੱਲ ਤੇ ਵਿਰੋਧ ਵਿੱਚ ਇਕੱਠੇ ਹੋਣ ਦੀ ਲੋੜ ਆ ਸਰਕਾਰਾਂ ਬਦਲਦੀਆਂ ਰਹਿਣਗੀਆਂ ਅੱਜ ਇਹ ਨੇ ਕੱਲ ਨੂੰ ਹੋਰ ਨੇ ਵੇਖਣਾ ਬੀਟਰ ਵੀ ਬਦਲਦੇ ਰਹਿਣਗੇ ਪਰ ਆਪਾਂ ਇੱਥੇ ਰਹਿਣਾ ਆਪਾਂ ਸਾਰਿਆਂ ਨੇ ਇੱਥੇ ਰਹਿਣਾ ਤੇ ਜੇ ਮਾਂਵਾਂ ਦੇ ਕੋਲ ਤਾਈਂ ਮਰਦੇ ਰਹੇ ਨਾ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕੋਈ ਸਰਕਾਰ ਬਣਾਉਣ ਦੀ ਵੀ ਲੋੜ ਨਹੀਂ ਤੋਂ ਮੈਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿਉਂਕਿ ਜਦੋਂ ਵੀ ਅਸੀਂ ਮਿਲਦੇ ਸੀ ਹੁਣ ਤਾਂ ਮੈਂ ਉਹ ਦਫ਼ਤਰ 'ਚ ਬੈਠਦਾ ਨਹੀਂ ਕਿਉਂਕਿ ਸਾਲ ਹੋ ਗਿਆ ਸਰਕਾਰ ਛੱਡੀ ਨੂੰ ਸੀਸੀ ਦਫ਼ਤਰ ਬਰਨਾਲਾ 'ਚ ਮੇਰਾ ਦਫ਼ਤਰ ਸੀ ਤੇ ਮੈਂ ਅੱਜ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਬੈ ਤੁਹਾਡੇ ਨਾਲ ਗੱਲ ਕਰ ਰਿਹਾ ਮੈਨੂੰ ਜਿੰਨੀ ਵਾਰ ਸੁਖਵਿੰਦਰ ਭਰਾ ਮਿਲਿਆ डीसी दफ्तर ਦੇ ਬਾਹਰ डीसी ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਐ ਮੈਂ ਕਿਉਂਕਿ ਬੜਾ ਨਿੱਜੀ ਪਿਆਰ ਸੀ ਬਾਈ ਜੀ ਡੀਸੀ ਸਾਹਿਬ ਨੂੰ ਮਿਲਣ ਆਇਆ ਕੀ ਕੰਮ ਸੀ ਆਪਾਂ ਗੱਲ ਕਰ ਲੈਵੇ ਹਾਂ ਬਾਈ ਮੇਰੇ ਕੋਲ ਵੀ ਆ ਜਾਓ ਆਪਾਂ ਚਾਹ ਪੀ ਲਾਂਗੇ ਕੀ ਕੰਮ ਸੀ ਕੀ ਕਹਿਣਾ ਸੀ ਡੀਸੀ ਸਾਹਿਬ ਬਾਈ ਇਹ ਪਿੰਡ ਦਾ ਮਸਲਾ ਸੀ ਉਹ ਫੁਲਾਣੇ ਸਾਡੇ ਭਰਾ ਦਾ ਠੀਕਰੇ ਵਾਲਾ ਦਾ ਮਸਲਾ ਸੀ ਮਤਲਬ ਕਦੇ ਉਹਨੇ ਇਹ ਨਹੀਂ ਗੱਲ ਕੀਤੀ ਵੀ ਯਾਰ ਮੈਂ ਕੋਈ ਆਪਦਾ ਨਿੱਜੀ ਕੰਮ ਲੈ ਕੇ ਸੋ ਮਤਲਬ ਕਿ ਇਹ ਜਿਹੜੀਆਂ ਦੇਖੋ ਇਹ ਚੀਜ਼ਾਂ ਕਿਸੇ ਦੇ ਹਿੱਸੇ ਆਉਂਦੀਆਂ ਨੇ ਪਰ ਜੇ ਐ ਬੇਬਾਕੀ ਨਾਲ ਬੋਲਣ ਵਾਲੇ ਇਨਸਾਨਾਂ ਨੂੰ ਜਿਹੜੇ ਕਿਉਂਕਿ ਕ੍ਰਿਟਿਕਸ ਸਰਕਾਰ ਦੇ ਕੋਈ ਸਰਕਾਰ ਨਹੀਂ ਕੋਈ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰ ਰਿਆ ਕੋਈ ਵੀ ਸਰਕਾਰ ਆ ਜੇ ਉਹਦੇ ਖਿਲਾਫ ਜੇ ਕੋਈ ਜਿਹੜਾ ਸਹੀ ਸਚਾਰੂ ਢੰਗ ਨਾਲ ਵਿਰੋਧ ਆ ਉਹ ਜ਼ਰੂਰੀ ਆ ਸਰਕਾਰਾਂ ਦੀ ਅੱਖਾਂ ਖੋਲਣ ਨੂੰ ਸੋ ਇਹ ਜਿਹੜਾ ਬੁਲਾਰਾ ਸੁਖਵਿੰਦਰ ਸਿੰਘ ਕਲਕੱਤਾ ਸਚਾਰੂ ਢੰਗ ਨਾਲ ਸਰਕਾਰ ਦੀਆਂ ਅੱਖਾਂ ਖੋਲਦਾ ਸੀ ਸੋ ਜੇ ਇਹੇ ਜਿਹੇ ਅੱਖਾਂ ਖੋਲਣ ਵਾਲੇ ਬੁਲਾਰਿਆਂ ਨੂੰ ਇਹੇ ਜਿਹੇ ਅੱਖਾਂ ਖੋਲਣ ਵਾਲੇ ਨਾ ਧੜਕ ਬੰਦਿਆਂ ਨੂੰ ਐ ਬਦਲੋ ਕੇ ਕਿ ਮੈਂ ਮੇਰੇ ਸ਼ਬਦ ਨਹੀਂ ਮੇਰੇ ਕੋਲ ਵੀ ਦੇਖੋ ਐ ਆਮ ਸਾਥੇ ਉਹਨਾਂ ਦਾ ਜਿਹੜਾ ਕਤਲ ਹੋ ਜਾਣਾ ਚਲੋ ਜੇ ਕੋਈ ਪਰਮਾਦਰਵਾ ਵੱਲੋਂ ਕੋਈ ਮੌਤ ਮਰੇ ਉਹਦਾ ਇੱਕ ਗੱਲ ਕਹਿ ਸਕਦੇ ਆ ਵੀ ਭਾਈ ਕੋਈ ਕੋਈ ਬਿਮਾਰੀ ਲੱਗੀ ਕੋਈ ਕੁਸ਼ ਹੋ ਗਿਆ ਤੇ ਜੇ ਇਹੇ ਜੇ ਕਤਲ ਪੰਜਾਬ ਨੂੰ ਝੰਲਣੇ ਪੈਣਗੇ ਤਾਂ ਮੈਂ ਸਮਝਦਾ ਇਤੋਂ ਵੱਡੇ ਦੁੱਖ ਦੀ ਗੱਲ ਨਹੀਂ ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਜੇ ਮੈਂ ਮੇਰੇ ਤੋਂ ਪਹਿਲਾਂ ਰਾਜੀ ਸਾਹਿਬ ਨੇ ਵੀ ਕਿਹਾ ਵੀ ਸਿਆਸੀ ਅਸੀਂ ਕੋਈ ਸਿਆਸੀ ਗੱਲ ਨਹੀਂ ਕਰਦੇ ਸਾਰੀਆਂ ਪਾਰਟੀਆਂ ਦੇ ਉਹਰੇ ਨੁਮਾਇੰਦੇ ਨੇ ਸਾਰੀਆਂ ਕਿਸਾਨ ਯੂਨੀਅਨਾਂ ਸਾਰੇ ਸਾਡੇ ਉਹ ਸੰਘਰਸ਼ੀ ਭਰਾ ਇੱਥੇ ਬੈਠੇ ਆ ਮੈਂ ਤਾਂ ਹਜੇ ਮੈਂ ਵੀ ਕਿਸੇ ਪਾਰਟੀ ਦਾ ਹਿੱਸਾ ਨਹੀਂ ਭਾਨੇ ਵੀਰੇ ਮੈਂ ਵੀ ਤੁਹਾਡੇ ਮੰਗੂ ਇਕੱਲਾ ਹੀ ਸਾਡੀ ਆ ਬਾਈ ਅਗਲੀ ਵਾਰੀ ਸਾਡੀ ਆ ਮਰਨ ਦੀ ਸਭ ਨੂੰ ਪਤਾ ਕਿ ਸਾਡੀ ਮੌਤ ਆ ਜੇ ਪ੍ਰਮਾਤਮਾ ਨੇ ਆਪਣੇ ਅਗਲੀ ਵਾਰੀ ਸਾਡੀ ਆ ਤਾਂ ਕੋਈ ਗੱਲ ਨਹੀਂ ਦੇਖੋ ਜੇ ਪ੍ਰਮਾਤਮਾ ਨੇ ਆਪਣੇ ਸਾਥ ਲੈਣੇ ਆ ਫਿਰ ਉਹ ਰੋਕ ਤਾਂ ਕੋਈ ਸਕਦਾ ਨਹੀਂ ਉਹ ਤਾਂ ਜਿੰਨੀ ਉਹਨੇ ਉਮਰ ਰੱਖੀ ਆ ਪਰ ਜੋ ਹੋਇਆ ਬੇहद ਮੰਦ ਭਾਗਾ ਹੋਇਆ ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਜੋ ਪਰਿਵਾਰ ਕਹੂਗਾ ਉਹ ਹੁਕਮ ਦੇ ਨਾਲ ਆਪਾਂ ਸਾਰੇ ਬੱਜੇ ਵਿਆਂ ਤੇ ਆਪਾਂ ਸਾਰੇ ਉਸ ਮਾਂ ਦੇ ਨਾਲ ਖੜੇ ਆ ਕਿਉਂਕਿ ਮੈਨੂੰ ਯਾਦ ਆ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਣਾ 1 ਮਿੰਟ ਲਵਾਂਗਾ ਮੇਰੇ ਪਿਤਾ ਜੀ ਦੀ ਉਮਰ 50 ਸਾਲ ਦੀ ਸੀ ਟੱਟੂ ਸਾਡਾ ਪਿੰਡ ਆ ਜੀ 50 ਸਾਲ ਦੀ ਉਮਰ ਸੀ ਜਦੋਂ ਉਹਨਾਂ ਦੀ ਡੈਥ ਹੋਈ ਉਹਨਾਂ ਨੂੰ ਉਹ ਬਿਮਾਰ ਹੋ ਗਈ ਸੀ ਪੀਲਿਆ ਹੋ ਗਿਆ ਸੀ ਉਹਨਾਂ ਨੂੰ ਤੇ ਮੇਰੀ ਦਾਦੀ ਦੀ ਉਮਰ ਉਦੋਂ 80 ਸਾਲ ਦੀ ਸੀ ਤੇ ਉਦੋਂ 10 ਸਾਲ ਲੰਮਾ ਤੋਂ ਉਹਨਾਂ ਦੀ ਮੌਤ ਹੋਈ ਆ ਤੇ ਤੁਸੀਂ ਹੈਰਾਨ ਮੰਨੋਗੇ ਮੇਰੇ ਪਿਤਾ ਜੀ ਹਰੇ ਤਿੰਨ ਭਰਾ ਸੀ ਦੋਦੇ ਦੋਨੇ ਭਰਾ ਹੈਗੇ ਆ ਵੱਡੇ ਤਾਇਆ ਜੀ ਦੀ ਬਾਅਦ ਮੌਤ ਹੋਈ ਆ ਸਭ ਤੋਂ ਛੋਟੇ ਸੀ ਮੇਰੇ ਪਿਤਾ ਜੀ ਯਾਦਵੰਦਰ ਉਹਨਾਂ ਦਾ ਨਾਂ ਸੀ ਛੋਟਾ ਦਾ ਉਹਨਾਂ ਨੂੰ ਯਾਦ ਕਹਿੰਦੇ ਹੁੰਦੇ ਸੀ ਮੇਰੀ ਮਾਂ ਚਾਦੀ ਜਿਹੜੀ ਅਗਲੇ 10 ਸਾਲ ਉਹਨੇ ਯਾਦ ਕਹਿ ਕੇ ਕੱਢੇ ਮਤਲਬ ਕਿ ਉਹਨੇ ਬਾਕੀ ਪੁੱਤ ਨਹੀਂ ਸੀ ਉਹਦਾ ਯਾਦ ਉਹਨੂੰ ਸਿਰਫ ਇਹ ਆ ਸੀ ਮੇਰਾ ਇੱਕ ਪੁੱਤ ਮਰ ਗਿਆ ਜਿਸ ਨੂੰ ਮੈਂ ਕਹਿੰਦੇ ਹੁੰਦੇ ਨੇ ਪੁੱਤਰਾਂ ਦਾ ਦੁੱਖ ਆ ਜਿਹੜਾ ਹੱਡਾਂ ਫਾਈ ਖਾਰਦਾ ਉਹ ਮਾਂ ਕਹਿੰਦੀ ਦੇਖੋ ਯਾਰ ਐ ਪਤਾ ਨਹੀਂ ਉਹ ਕਿਵੇਂ ਆਪਾਂ ਚਲੋ ਸਜ਼ਾ ਵੀ ਮਿਲ ਜੂ ਸਾਰਾ ਕੁਝ ਹੋ ਜੂ ਪਰ ਉਹਨੂੰ ਪੁੱਤ ਨਹੀਂ થਿਆਣਾ ਜੋ ਮੇਰੀ ਬੇਨਤੀ ਆ ਆਪਾਂ ਸਾਰਿਆਂ ਨੇ ਸੰਜਮ ਨਾਲ ਆਪਾਂ ਉਸ ਪਰਿਵਾਰ ਦਾ ਸਾਥ ਦੇਣਾ ਤੇ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆ ਜੋ ਪਰਿਵਾਰ ਦਾ ਹੁਕਮ ਹੋਊਗਾ ਆਪਾਂ ਉਹਨਾਂ ਦੇ ਨਾਲ ਜੋ ਇਹਨਾਂ ਕਹਦਾ ਹੋਇਆ ਮੈਂ ਆਪਣੀ ਜਗ੍ਹਾ ਲਵਾਂਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਹੁਤ ਬਹੁਤ ਧੰਨਵਾਦ ਬਾਦ ਸਾਹਿਬ ਦਾ ਜਿਨ੍ਹਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਔਰ ਮੈਂ ਨਾਰੇ ਜ਼ਰੂਰ ਲਵਾਉਂਗਾ ਸਰਕਾਰ ਖਿਲਾਫ ਸਾਰੇ ਨਾਰੇ ਇਹ ਸਰ ਸਾਹਮਣੇ ਗੁੰਜੜੇ ਚਾਹੀਦੇ ਆ ਕਿ ਪੰਜਾਬ ਜਿਹੜੀ ਗੁੰਗੀ ਤੇ ਬੋਲੀ ਸਰਕਾਰ ਆ ਉਹ ਜਾਗ ਪੇ ਬਾਈ ਮਣ ਕੇ ਇੱਕ ਬੇਨਤੀ ਆ ਤੁਹਾਨੂੰ ਦੁਬਾਰੇ ਫੇਰ ਅਸੀਂ ਕਰਦੇ ਆ ਬਾਬਾ ਜੀ ਨੇ ਵੀ ਕਈ ਵਾਰੀ ਸਾਡੇ ਨਰਮਨ ਸਿੰਘ ਜੀ ਨੇ ਬੇਨਤੀ ਕਰਿਆ ਬੈਠਣ ਤੋਂ ਜਰੂਰ ਖੇਤੜਾ ਕਰੋ ਤੇ ਪ੍ਰਸਤ ਵਾਲੇ ਵੀਰਾਂ ਨੂੰ ਬੇਨਤੀ ਆਹੀ ਤੁਹਾਡੇ ਰੇੜੀਆਂ ਪੰਜਾਬ ਦੇ ਕੋਨੇ ਕੋਨੇ ਚੋਂ ਚੱਲ ਕੇ ਆਏ ਆ ਥੋੜਾ ਸਾਈਡ ਦੇ ਦਿਓ ਪਿੱਛੇ ਮੰਗਾ ਬੈਠ ਗਿਆ ਨੇ ਇਧਰਲੇ ਭਾਈ ਜਿਹੜੇ ਚੌਂਕ ਜਰੂਰ ਬਹਿ ਜਾਰ ਤਾਂ ਕਿ ਜਿਹੜੇ ਆਪਣੇ ਮਨਾਲ ਦੇ ਸਾਰੇ ਆਪਣਾ ਸਾਥ ਦੇਣ ਆਏ ਉਹਨਾਂ ਨੂੰ ਦੁੱਧ ਦੁੱਧ ਹਵਾ ਵੀ ਲੱਗੇ ਤੱਕੋ ਜਰੂਰ ਸਾਰੇ ਜਨਤਾ ਲੋਕ ਧਰਨੇ ਦੀ ਮਰਜ਼ਾ ਹੈ ਜੀ ਆਪਾਂ ਬੈਠਣਾ ਆਪਣਾ ਫਰਜ਼ ਹੈਗਾ ਆਪਣੇ ਕੋਲ ਜਿਹੜਾ ਵੀ ਬੈਠੀ ਚਾਹੁੰਦਾ ਦਾ ਆਪਾਂ ਉਹਨਾਂ ਦੀ ਗੱਲ ਜ਼ਰੂਰ ਸੁਣਨੀ ਆ ਕਿ ਆਪਣੇ ਨਾਲ ਉਹਨਾਂ ਦੀ ਪ੍ਰਗਟ ਕਰਨ ਆਉਂਦਾ ਦਾ ਇਸ ਕਰਕੇ ਹੁਣ ਮੈਂ ਬੇਨਤੀ ਕਰੂੰਗਾ ਪਹਿਲਾ ਨਾਅਰਾ ਲਵਾਉਂਗਾ ਬੈਠਸ ਵਾਲਿਆਂ ਨੂੰ ਬੇਨਤੀ ਆਵੇ ਥੋੜਾ ਮੜਾ ਸਾਡ ਤੇ ਪੰਜਾਬ ਸਿਕੋਰ ਮਰਦ よかったね